ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਗੁਰਦਾਸ ਮਾਨ ਸਾਹਿਬ ਦੀਆਂ ਉਹ ਸਤਰਾਂ ਯਾਦ ਆ ਜਾਂਦੀਆਂ ਨੇ ਜਦੋਂ ਉਹਨਾਂ ਨੇ, ਮੇਰਾ ਖਿਆਲ ਹੈ ਵੀ 3 ਦਹਾਕੇ ਪਹਿਲਾਂ ਸ਼ਾਇਦ ਇਹ ਗੀਤ ਗਾਇਆ ਸੀ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਹਾਲਾਤ ਤੁਹਾਨੂੰ ਪਤਾ ਹੀ ਹੈ ਵੀ ਬਰਸਾਤ ਕਰਕੇ ਕਿਹੋ ਜਿਹੇ ਬਣੇ ਹੋਏ ਨੇ। ਤਾਂ ਸੋ ਜਿੱਥੇ ਵੀ ਤੁਸੀਂ ਹੈਗੇ ਹੋ, ਘਰਾਂ ਦੇ ਵਿੱਚੋਂ, ਕੰਮਕਾਰ 'ਤੇ ਹੋ, ਫੈਕਟਰੀ 'ਚੋਂ, ਸ਼ੋਅਰੂਮ 'ਚੋਂ, ਸਰਕਾਰੀ ਕੰਮ 'ਤੇ ਹੋ, ਗੈਰ ਸਰਕਾਰੀ ਕੰਮ 'ਤੇ ਹੋ, ਤਾਂ ਮੇਰੀ ਇੱਕੋ ਹੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਪੰਜਾਬ ਦੇ ਭਲੇ ਲਈ ਅਰਦਾਸ ਬੇਨਤੀ ਕਰੋ ਕਿ ਵਾਹਿਗੁਰੂ, ਹੇ ਮੇਰੇ ਦਾਤਾ ਜੀ, ਬਹੁਤ ਹੋ ਗਿਆ, ਬਹੁਤ ਹੋ ਗਿਆ, ਬੰਦ ਕਰੋ ਹੁਣ। ਬਹੁਤ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਦਾ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਬਹੁਤ ਮਾਰ ਪਈ ਹੈ। ਤਾਂ ਵਾਹਿਗੁਰੂ ਸਭ 'ਤੇ ਮਿਹਰ ਭਰਿਆ ਹੱਥ ਰੱਖੇ। ਇੰਨੇ ਪਾਪ ਵੀ ਨਾ ਕਮਾਓ ਕਿ ਵਕਤ ਦੀ ਮਾਰ ਝੱਲੀ ਨਾ ਜਾਵੇ। ਇੰਨੇ ਵੀ ਪਾਪ ਨਾ ਕਮਾਓ ਕਿ ਵਕਤ ਦੀ ਮਾਰ ਝੱਲੀ ਨਾ ਜਾਵੇ। ਮਦਦ ਕਰਨਾ ਸਿੱਖੋ ਦਿਖਾਵੇ ਤੋਂ ਬਿਨਾਂ। ਮਦਦ ਕਰਨਾ ਸਿੱਖੋ ਦਿਖਾਵੇ ਤੋਂ ਬਿਨਾਂ। ਮਿਲਣਾ ਜੁਲਣਾ ਸਿੱਖੋ ਮਤਲਬ ਤੋਂ ਬਿਨਾਂ। ਮੁਸਕਰਾਣਾ ਸਿੱਖੋ ਤਸਵੀਰਾਂ ਤੋਂ ਬਿਨਾਂ। ਵਰਤਣਾ ਸਿੱਖੋ ਪੈਸੇ ਤੋਂ ਬਿਨਾਂ। ਹਾਲ ਚਾਲ ਵੀ ਪੁੱਛੋ ਕੰਮ ਤੋਂ ਬਿਨਾਂ। ਬਹੁਤ ਖੂਬ। ਜ਼ਿੰਦਗੀ ਦੀ ਹਰ ਤਪਸ਼ ਨੂੰ ਖਿੜੇ ਮੱਥੇ ਝੱਲੋ। ਜ਼ਿੰਦਗੀ ਦੀ ਹਰ ਤਪਸ਼ ਨੂੰ ਖਿੜੇ ਮੱਥੇ ਝੱਲੋ। ਧੁੱਪ ਕਿੰਨੀ ਵੀ ਹੋਵੇ, ਸਮੁੰਦਰ ਸੁੱਕਿਆ ਨਹੀਂ ਕਰਦੇ। ਜ਼ਿੰਦਗੀ ਦੀ ਹਰ ਤਪਸ਼ ਨੂੰ ਖਿੜੇ ਮੱਥੇ ਝੱਲੋ। ਧੁੱਪ ਕਿੰਨੀ ਵੀ ਹੋਵੇ, ਸਮੁੰਦਰ ਸੁੱਕਿਆ ਨਹੀਂ ਕਰਦੇ। ਇਹ ਰੰਗ ਤਮਾਸ਼ੇ ਦੁਨੀਆ ਦੇ, ਦੇਖੀ ਜਾ ਪਰ ਬੋਲੀਂ ਨਾ। ਲੋਕੀ ਦਰਦਾਂ ਚੋਂ ਵੀ ਮਜ਼ਾ ਲੈਂਦੇ, ਦੁੱਖ ਦਰਦ ਕਿਸੇ ਕੋਲ ਫੋਲੀਂ ਨਾ। ਇੱਥੇ ਪੱਲੜਾ ਝੂਠ ਦਾ ਭਾਰੀ ਏ, ਕਦੇ ਸੱਚ ਬਰਾਬਰ ਤੋਲੀਂ ਨਾ। ਰੱਬ ਓਟ ਬਾਬੇ ਨਾਨਕ ਤੇ, ਡਟਿਆ ਰਹਿ ਬਸ ਡੋਲੀਂ ਨਾ। ਬਹੁਤ ਖੂਬ ਲਿਖਿਆ ਵੀ ਕਿੰਨਾ ਵੀ ਦੁੱਖ ਕਿਉਂ ਨਾ ਹੋਵੇ, ਤਾਂ ਦੁਨੀਆ ਦੇ ਰੰਗ ਤਮਾਸ਼ੇ ਦੇਖੀ ਜਾ ਪਰ ਬੋਲੀਂ ਨਾ, ਦੁੱਖ ਦਰਦ ਕਿਸੇ ਕੋਲੇ ਫੋਲੀਂ ਨਾ।
ਇੱਥੇ ਪੱਲੜਾ ਝੂਠ ਦਾ ਭਾਰੀ ਏ, ਕਦੇ ਸੱਚ ਬਰਾਬਰ ਤੋਲੀਂ ਨਾ। ਰੱਖ ਓਟ ਬਾਬੇ ਨਾਨਕ ਤੇ, ਡਟਿਆ ਰਹਿ ਬਸ ਡੋਲੀਂ ਨਾ। ਬਹੁਤ ਖੂਬ। ਅਜੇ ਤਾਂ ਖੰਭ ਹੀ ਖਿਲਾਰੇ ਨੇ, ਕਦੇ ਸਾਡੇ ਵੀ ਉੱਚੀ ਉਡਾਣ ਹੋਵੇਗੀ। ਅਜੇ ਤਾਂ ਖੰਭ ਹੀ ਖਿਲਾਰੇ ਨੇ, ਕਦੇ ਸਾਡੀ ਵੀ ਉੱਚੀ ਉਡਾਣ ਹੋਵੇਗੀ। ਦੁਨੀਆ ਭਰ ਦੀ ਇਸ ਭੀੜ ਵਿੱਚ ਸਾਡੇ ਨਾਮ ਦੀ ਵੱਖਰੀ ਪਹਿਚਾਣ ਹੋਵੇਗੀ। ਆਪਣੀ ਜ਼ਿੰਦਗੀ ਤੋਂ ਕਦੇ ਵੀ ਨਾਰਾਜ਼ ਨਾ ਹੋਵੋ। ਕੀ ਪਤਾ ਹੈ ਤੁਹਾਡੇ ਜਿਹੀ ਜ਼ਿੰਦਗੀ ਕਿਸੇ ਦਾ ਸੁਪਨਾ ਹੋਵੇ। ਮਾਲਕਾ, ਅਮੀਰ ਰੱਖੀਂ ਭਾਵੇਂ ਗਰੀਬ ਰੱਖੀਂ, ਜੋ ਕਦੇ ਨਾ ਮਰੇ ਇਹੋ ਜਿਹਾ ਜ਼ਮੀਰ ਰੱਖੀਂ। ਇੱਕ ਬਹੁਤ ਖੂਬ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ। ਮਿਰਗਾਂ ਦੇ ਅੰਦਰ, ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਇਹ ਮੋਮਬੱਤੀ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਇਹ ਮੋਮਬੱਤੀ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਬੁਝਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਛੁਪਦੇ ਨਹੀਂ ਹੁੰਦੇ। ਐਵੇਂ ਹੀ ਤੂੰ ਉੱਡਦਾ ਫਿਰਦਾ ਏਂ, ਐਵੇਂ ਹੀ ਤੂੰ ਉੱਡਦਾ ਫਿਰਦਾ ਏਂ, ਕਿਸੇ ਨਾ ਪੁੱਛਣੀ ਬਾਤ ਤੇਰੀ। ਸਭ ਕੁਝ ਧਰਿਆ ਰਹਿ ਜਾਣਾ ਜਦ ਹੋਈ ਮੌਤ ਨਾਲ ਜਦ ਮੁਲਾਕਾਤ ਤੇਰੀ। ਧਰਮ ਵੀ ਇੱਥੇ ਰਹਿ ਜਾਣਾ, ਰਹਿ ਜਾਣੀ ਕਿਧਰੇ ਜਾਤ ਤੇਰੀ। 2 ਗਜ ਮਿਲਣੀ ਧਰਤੀ ਬੰਦਿਆ, ਬਸ ਇੰਨੀ ਕੁ ਔਕਾਤ ਤੇਰੀ, ਬਸ ਇੰਨੀ ਕੁ ਔਕਾਤ ਦੇਵੀ ਤੇਰੀ। ਲੋਕਾਂ ਤੋਂ ਉਮੀਦ ਇਨਸਾਨਾਂ ਵਾਲੀ ਰੱਖੋ, ਲੋਕਾਂ ਤੋਂ ਉਮੀਦ ਇਨਸਾਨਾਂ ਵਾਲੀ ਰੱਖੋ, ਫਰਿਸ਼ਤਿਆਂ ਵਾਲੀ ਨਹੀਂ। ਤਾਂ ਦੋਸਤੋ, ਇਹ ਸੀ ਅੱਜ ਦੇ ਵਿਚਾਰ। ਹੋ ਸਕਦਾ ਹੈ ਤੁਹਾਨੂੰ ਪਸੰਦ ਆਉਣਗੇ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਵਾਰੀ ਫਿਰ ਅਰਦਾਸ ਬੇਨਤੀਆਂ ਕਰੋ, ਕਿਉਂਕਿ ਹੜ੍ਹਾਂ ਦੀ ਮਾਰ ਨੇ ਪੰਜਾਬ ਨੂੰ ਘੇਰ ਲਿਆ ਹੈ। ਇਸ ਲਈ ਵਾਹਿਗੁਰੂ ਸਭ ਦੇ ਘਰ ਸੁੱਖ, ਸ਼ਾਂਤੀ, ਤੰਦਰੁਸਤੀ ਬਖਸ਼ੇ। ਬਹੁਤ ਬਹੁਤ ਧੰਨਵਾਦ।